ਹਾਂਜੀ ਪਿਆਰੇ ਦੋਸਤੋ, ਅੱਜ ਤੁਹਾਡੀ ਸੇਵਾ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਖਾਸ ਮਹਿਮਾਨ, ਪੰਜਾਬੀ ਸਾਹਿਤਕ ਖੇਤਰ ਦੀ ਵੱਡੀ ਹਸਤੀ ਸਰਦਾਰ Teja Singh Tilak Barnala. ਉਹਨਾਂ ਦੀ ਸਾਹਿਤਕ ਜ਼ਿੰਦਗੀ ਦਾ ਸਫ਼ਰ, ਉਹਨਾਂ ਦੀਆਂ ਬਹੁਤ ਸਾਰੀਆਂ ਪੁਸਤਕਾਂ ਨੇ ਜਿਹੜੀਆਂ ਪਾਠਕਾਂ ਦੀ ਝੋਲੀ ਵਿੱਚ ਉਹਨਾਂ ਪਾਈਆਂ ਨੇਗੀਆਂ, ਉਹਨਾਂ ਬਾਰੇ ਖੁੱਲ੍ਹ ਕੇ ਚਰਚਾ ਕਰਾਂਗੇ। ਆਓ ਮਿਲਦੇ ਹਾਂ, ਆਓ ਪਹਿਲਾਂ ਸ਼ੁਰੂਆਤ ਕਰ ਲਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Tilak ਸਾਹਿਬ, ਸਾਡਾ ਸਭ ਤੋਂ ਪਹਿਲਾ ਸਵਾਲ ਆਪਣੇ ਨਾਲ ਸਾਡੇ ਸਰੋਤਿਆਂ ਦੀ ਜਾਣ ਪਛਾਣ, ਤੁਹਾਡੀ ਸ਼ੁਰੂਆਤ, ਜ਼ਿੰਦਗੀ ਦੀ ਸ਼ੁਰੂਆਤ, ਸਫ਼ਰ, ਜਨਮ, ਪੜ੍ਹਾਈ ਬਾਰੇ।
ਤੁਹਾਡਾ ਤੇ ਤੁਹਾਡੇ ਚੈਨਲ ਦੇ ਸਰੋਤਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਸਵਾਗਤ। ਤੁਸੀਂ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ, ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਬਾਰੇ ਜਾਣਕਾਰੀ ਪੁੱਛੀ, ਮੈਂ ਇੱਕ ਧਨੌਲਾ ਮੰਡੀ ਦੇ ਨੇੜੇ ਛੋਟਾ ਜਿਹਾ ਪਿੰਡ ਦਾਨਗੜ੍ਹ ਹੈ, ਜਿਹੜਾ ਧਨੌਲੇ ਤੋਂ ਬੱਝਿਆ, ਤੇ ਧਨੌਲੇ ਸਾਡੇ ਪਿੰਡ ਦੇ ਜਿਹੜੇ ਲੋਕ ਸੀ ਉਹ ਘੋਲੀਆ ਪਿੰਡ ਤੋਂ ਆਏ, ਜਿਹੜਾ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ।
ਜੀ।
ਅਸੀਂ ਗਿੱਲ ਪਿੰਡ ਹੈ ਸਾਡਾ ਸਾਰਾ ਗਿੱਲਾਂ ਦਾ, ਤੇ ਮੈਂ ਵੀ ਉਹਨਾਂ ਨੂੰ ਹੀ ਸੰਬੰਧਿਤ ਹਾਂ। ਮੇਰੇ ਪਿਤਾ ਜੀ ਤੇ ਮਾਤਾ ਜੀ ਧਾਰਮਿਕ ਖਿਆਲਾਂ ਦੇ ਸੀ ਤੇ ਉਹ ਗੁਰਬਾਣੀ ਪੜ੍ਹੇ ਲਿਖੇ ਸੀਗੇ।
ਜੀ।
ਤੇ ਅਸੀਂ ਚਾਰ ਭੈਣਾਂ ਚਾਰ ਭਰਾ ਹਾਂ। ਭੈਣਾਂ ਚੋਂ ਇੱਕ ਬਾਕੀ ਹੈ, ਭਰਾਵਾਂ ਚੋਂ ਅਸੀਂ ਤਿੰਨ ਭਰਾ ਬਾਕੀ ਹਾਂ। ਤੇ ਤਿੰਨੇ ਭਰਾ, ਮੈਂ ਬਰਨਾਲੇ ਆ ਗਿਆ, ਮੈਥੋਂ ਛੋਟਾ ਮੋਹਾਲੀ ਹੈ, ਉਹ ਤੋਂ ਛੋਟਾ ਸੰਗਰੂਰ ਹੈ। ਭੈਣ ਸਾਡੀ ਬਰਨਾਲੇ ਹੈ, ਉਹ ਜਿਉਂਦੀ ਵਿਆਹੀ ਹੋਈ ਹੈ ਵੈਸੇ।
ਜੀ ਜੀ।
ਤੇ ਸਾਡਾ ਪਰਿਵਾਰ ਹੈ ਜਿਹੜਾ, ਅੱਗਿਓਂ ਮੇਰੇ ਤਿੰਨ ਬੱਚੇ ਨੇ, ਇੱਕ ਬੇਟੀ ਹੈ, ਦੋ ਬੇਟੇ ਨੇ। ਬੇਟੀ ਮੇਰੀ ਸਾਇੰਸ ਟੀਚਰ ਹੈ ਤੇ ਬੇਟੇ ਮੇਰੇ ਇੱਕ ਅਮਰੀਕਾ 'ਚ ਹੈ, ਇੱਕ ਕੈਨੇਡਾ 'ਚ ਹੈ।
ਜੀ।
ਕੈਨੇਡਾ ਵਾਲਾ ਆਪਣਾ ਕੰਮ ਕਾਰ ਕਰਦਾ, ਉਹ MA BCom ਹੈ, ਤੇ ਜਿਹੜਾ ਅਮਰੀਕਾ ਵਾਲਾ ਉਹ BVSc ਹੈ, ਵੈਟਰਨਰੀ ਡਾਕਟਰ ਹੈ।
ਜੀ ਜੀ।
ਤੇ ਤੁਸੀਂ ਖੁਸ਼ ਹੋਵੋਗੇ ਕਿ ਸਾਡਾ ਸਮੁੱਚਾ ਪਰਿਵਾਰ ਹੀ ਲਿਖਦਾ ਹੈ, ਸਾਰਿਆਂ ਦੀਆਂ ਕਿਤਾਬਾਂ ਆਈਆਂ ਹੋਈਆਂ ਸਮੇਤ ਮੇਰੀ ਘਰਵਾਲੀ ਦੇ, ਮੇਰੀ ਘਰਵਾਲੀ ਦੀਆਂ ਵੀ ਦੋ ਕਿਤਾਬਾਂ ਨੇ।
ਵੈਰੀ ਗੁੱਡ। ਜੀ ਜੀ, ਬਹੁਤ ਖੁਸ਼ੀ ਦੀ ਗੱਲ। ਵਾਹ ਜੀ ਜੀ।
ਤੇ ਸਾਰਾ ਪਰਿਵਾਰ ਕਲਮ ਦੇ ਲੜ ਲੱਗਿਆ ਹੋਇਆ।
ਠੀਕ ਹੈ ਜੀ, ਠੀਕ ਹੈ। ਤਾਂ ਮਤਲਬ ਵਿਰਾਸਤ 'ਚ ਹੀ ਤੁਹਾਨੂੰ ਵਾਹਿਗੁਰੂ ਦੀ ਕਿਰਪਾ ਨਾਲ ਕਲਮ ਨਸੀਬ ਹੋਈ ਹੈ ਸਾਰੇ ਪਰਿਵਾਰ ਨੂੰ ਜੀ।
ਕਲਮ ਕਲਮ ਨਸੀਬ।
ਤੇ ਸਾਰਾ ਪਰਿਵਾਰ ਹੀ ਕਹਿ ਸਕਦੇ ਵੀ ਕੁਦਰਤ ਦੀ ਬੁੱਕਲ ਦਾ ਨਿੱਘ ਮੰਨਣ ਵਾਲਾ ਵੀ ਲੇਖਕ ਹਮੇਸ਼ਾ ਹੀ ਕਹਿੰਦੇ ਵੀ ਨਿਰਮਲ ਹੁੰਦੇ ਆ, ਪਾਕ ਦਿਲ ਹੁੰਦੇ ਨੇ, ਸਾਫ਼ ਹੁੰਦੇ ਨੇਗੇ, ਸੱਚ ਤੇ ਪਹਿਰਾ ਦੇਣ ਵਾਲੇ ਲੇਖਕ ਹੁੰਦੇ ਨੇ ਲੋਕ, ਲੇਖਕ ਲੋਕ। ਤੇ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਆਪਣੀ ਪੜ੍ਹਾਈ ਦਾ ਸ਼ੁਰੂਆਤ ਕਿੱਥੇ ਤੱਕ ਦੀ ਐਜੂਕੇਸ਼ਨ ਤੇ ਉਸ ਤੋਂ ਬਾਅਦ ਸਰਕਾਰੀ ਸਰਵਿਸ ਦਾ ਜੋ।
ਰਿਹਾ ਜੀ?
ਮੈਂ 8ਵੀਂ ਤੱਕ ਦੀ ਪੜ੍ਹਾਈ ਆਪਣੇ ਪਿੰਡ ਦੇ ਮਿਡਲ ਸਕੂਲ ਵਿੱਚ ਕੀਤੀ।
ਜੀ।
10ਵੀਂ ਧਨੌਲਾ ਸਕੂਲ ਤੋਂ ਕੀਤੀ।
ਜੀ ਜੀ।
11ਵੀਂ ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ 26 ਚੰਡੀਗੜ੍ਹ ਤੋਂ ਕੀਤੀ। 12ਵੀਂ ਤੇ 13ਵੀਂ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਤੋਂ ਕੀਤੀ।
ਠੀਕ ਹੈ ਜੀ।
BA final ਮੈਂ ਮਸਤੂਆਣਾ ਅਕਾਲ ਡਿਗਰੀ ਕਾਲਜ ਤੋਂ ਕੀਤੀ ਤੇ ਇਹਦੇ ਨਾਲ ਹੀ ਮੈਂ ਗਿਆਨੀ ਤੇ ਪ੍ਰਭਾਕਰ ਪ੍ਰਾਈਵੇਟ ਪਾਸ ਕੀਤੀਆਂ।
ਜੀ। ਜੀ।
ਤੇ ਹਿੰਦੀ ਅਧਿਆਪਕ ਦੀ ਟ੍ਰੇਨਿੰਗ ਮੈਂ State College of Education Patiala ਤੋਂ ਪ੍ਰਾਪਤ ਕੀਤੀ।
ਹਾਂਜੀ।
MA Hindi, MA Punjabi, ਇਹ ਦੋਵੇਂ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਪ੍ਰਾਈਵੇਟ ਪਾਸ ਕੀਤੀਆਂ। ਤੇ ਇਸੇ ਦੌਰਾਨ ਮੈਨੂੰ 1975 ਚ ਸਰਕਾਰੀ ਸੇਵਾ ਬਤੌਰ ਹਿੰਦੀ ਅਧਿਆਪਕ ਮਿਲ ਗਈ ਤੇ ਉਹਦੇ ਨਾਲ ਨਾਲ 1990 ਚ ਮੈਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਤੌਰ PhD ਵਿਦਿਆਰਥੀ ਦਾਖਲਾ ਮਿਲਿਆ ਮੈਨੂੰ।
ਜੀ।
ਤੇ ਮੈਂ ਭਗਤ ਰਵਿਦਾਸ ਜੀ ਤੇ ਰਿਸਰਚ ਕੀਤੀ, ਖੋਜ ਕੀਤੀ ਤੇ ਡਾਕਟਰੇਟ ਤੱਕ ਦੀ ਮੇਰੀ ਡਿਗਰੀ ਹੈ ਤੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਹੈ।
ਵੈਰੀ ਗੁੱਡ। ਜੀ ਜੀ।
ਤੇ ਅਧਿਆਪਕ ਦੇ ਤੌਰ ਤੇ ਮੈਂ 2012 ਦੇ ਵਿੱਚ 30 ਜੂਨ ਨੂੰ ਸੇਵਾ ਮੁਕਤ ਹੋਇਆ। ਇਸ ਦੌਰਾਨ ਮੈਂ ਪਹਿਲੀ ਜਿਹੜੀ ਮੇਰੀ ਸੇਵਾ ਸੀ ਉਹ ਸਰਕਾਰੀ ਹਾਈ ਸਕੂਲ ਬਾਲੀਆਂ 'ਚ ਹੋਈ।
ਜੀ।
ਉੱਥੋਂ ਮੈਂ ਸਰਕਾਰੀ ਹਾਈ ਸਕੂਲ ਉਪਲੀ 'ਚ ਆਇਆ। ਕੁਝ ਸਮਾਂ ਮੈਂ ਆਪਣੇ ਪਿੰਡ ਦੇ ਸਕੂਲ 'ਚ ਰਿਹਾ। ਫਿਰ ਮੈਂ Dhanaula Government Girls Senior Secondary School ਦੇ ਵਿੱਚ ਆਇਆ ਤੇ ਉੱਥੋਂ ਹੀ ਰਿਟਾਇਰ ਹੋਇਆ।
ਜੀ।
ਹੁਣ ਮੈਂ ਸੇਵਾ ਮੁਕਤ ਸਾਹਿਤ ਦੀ ਸੇਵਾ ਕਰ ਰਿਹਾ।
ਠੀਕ। ਹਾਂਜੀ ਹਾਂਜੀ। ਹਾਂਜੀ, ਪੰਜਾਬੀ ਸਾਹਿਤ ਖੇਤਰ ਵਿੱਚ ਤੁਹਾਡਾ ਬਹੁਤ ਵੱਡਾ ਨਾਮ ਹੈ। ਬਹੁਤ ਸਾਰੀਆਂ ਪੁਸਤਕਾਂ, ਜਿਵੇਂ ਮੈਂ ਪਹਿਲੇ ਹੀ ਕਿਹਾ, ਤੁਸੀਂ ਪਾਠਕਾਂ ਦੇ ਸਨਮੁਖ ਕੀਤੀਆਂ। ਬਹੁਤ ਸਾਰੇ ਨਵੇਂ ਨਵੇਂ ਅਣਛੁਪੇ ਹੀਰੇ ਜਿਹੜੇ ਤੁਸੀਂ ਉਹਨਾਂ ਨੂੰ ਅਨੁਵਾਦ ਕਰਕੇ ਪੁਸਤਕਾਂ ਦੇ ਵਿੱਚ ਦੁਬਾਰਾ ਜਿਉਂਦਾ ਕੀਤਾ ਹੈ। ਤੇ ਮੈਂ ਚਾਹੁੰਦਾ ਵੀ ਸਫ਼ਰ ਦੀ ਪਹਿਲੀ, ਤੁਹਾਡੀ ਕਲਮ ਦੀ ਪਹਿਲੇ ਜਿਹੜੀ ਸ਼ਬਦ ਲਿਖੇ, ਰਚਨਾ ਲਿਖੀ ਤੇ ਉਸ ਤੋਂ ਬਾਅਦ ਪਹਿਲੀ ਪੁਸਤਕ ਕਦੋਂ ਆਈ, ਉਹ ਸਫ਼ਰ ਬਾਰੇ ਆਪਾਂ ਥੋੜ੍ਹੀ ਚਰਚਾ ਕਰ ਲਈਏ।
ਮੇਰੀ ਸਾਹਿਤਕ ਲਗਨ ਸੀ ਜਿਹੜੀ, ਉਹ ਚੌਥੀ ਜਮਾਤ 'ਚ ਜਦੋਂ ਮੈਂ ਪੜ੍ਹਦਾ ਸੀ ਤਾਂ ਮੇਰੀ ਅਧਿਆਪਕਾ ਮੇਰੇ ਪਿੰਡ ਦੀ ਹੋਈ ਇੱਕ ਅਧਿਆਪਕ ਸੀਗੀ ਰਣਜੀਤ ਕੌਰ।
ਜੀ। ਹਾਂਜੀ।
ਉਹ ਗਹਿਲਾਂ ਵਿਆਹੀ ਹੋਈ ਸੀ, ਉਹਦੇ ਘਰ ਵਾਲਾ ਵੀ ਅਧਿਆਪਕ ਸੀ।
ਜੀ।
ਉਹ ਉਸ ਵੇਲੇ ਚੌਥੀ 'ਚ ਸਾਨੂੰ ਇੱਕੋ ਅਧਿਆਪਕ ਪੜ੍ਹਾਉਂਦਾ ਹੁੰਦਾ, ਉਹੀ ਰਣਜੀਤ ਕੌਰ ਹੀ ਪੜ੍ਹਾਉਂਦੀ ਸੀ।
ਜੀ।
ਉਹਨੇ ਸਾਨੂੰ ਲਾਇਬ੍ਰੇਰੀ 'ਚੋਂ ਇੱਕ ਇੱਕ ਕਿਤਾਬ ਲਿਆ ਕੇ ਦਿੱਤੀ ਤੇ ਕਿਹਾ ਵੀ ਇਹਦੇ ਤੇ ਤੁਸੀਂ ਬੋਲਣਾ ਹੈ। ਉਦੋਂ ਸ਼ਨੀਵਾਰ ਦੀ ਸਭਾ ਲੱਗਦੀ ਹੁੰਦੀ ਸੀ।
ਜੀ ਜੀ ਹਾਂਜੀ।
ਮੈਂ ਮਤਲਬ ਉਹਦੇ ਤੇ ਬੋਲਿਆ, ਮੈਨੂੰ ਗੁਰੂ ਨਾਨਕ ਦੇਵ ਜੀ ਬਾਰੇ ਉਹ ਕਿਤਾਬ ਸੀ, ਮੇਰੇ ਯਾਦ ਹੁਣ ਵੀ। ਤੇ ਉਸ ਤੋਂ ਬਾਅਦ ਪੰਜਵੀਂ 'ਚ ਆ ਕੇ ਸਾਡੇ ਜਿਹੜੀ ਉਹ ਵੀ ਸਾਡੇ ਪਿੰਡ ਦੀ ਕੁੜੀ ਸੀ ਕੁਲਵੰਤ ਕੌਰ, JVT teacher. ਪੰਜਵੀਂ 'ਚ ਉਹਨੇ ਮੈਨੂੰ ਸੈਕਟਰੀ ਬਣਾਤਾ ਸਭਾ ਦਾ ਵੀ ਤੈਂ ਟਾਈਮ ਦੇਣਾ ਹੈ ਕਰੂ, ਤੈਂ ਬੁਲਾਉਣਾ ਹੈ ਕਰੂ।
ਜੀ।
ਉਹਦੇ ਨਾਲ ਮੈਂ ਲੈਕਚਰਾਰ ਬਣ ਗਿਆ ਵਧੀਆ, ਮੈਂ ਟਾਈਮ ਦਿੰਦਾ ਸੀ ਤੇ ਉਹਦਾ ਮੇਰਾ ਬਹੁਤ ਤਜਰਬਾ ਹੋਇਆ।
ਹਾਂਜੀ ਹਾਂਜੀ।
ਮੇਰੀ ਜੱਕ ਖੁੱਲ੍ਹ ਗਈ, ਮੈਨੂੰ ਬੋਲਣ ਦੇ ਵਿੱਚ ਕੋਈ, ਹੁਣ ਮੈਨੂੰ ਕਿਤੇ ਕਿਸੇ ਸਮੇਂ ਵੀ ਕੋਈ ਬੋਲਣ ਲਾ ਸਕਦਾ, ਮੈਂ ਬੋਲ ਸਕਦਾ ਕਿਸੇ ਵਿਸ਼ੇ ਤੇ ਵੀ।
ਬਿਲਕੁਲ। ਹਾਂਜੀ ਹਾਂਜੀ।
ਉਸ ਤੋਂ ਬਾਅਦ ਉਹ ਮੈਂ ਜਿਹੜੀ ਸਾਡੀ ਭੈਣ ਜੀ ਸੀ ਪਿੰਡ ਵਾਲੀ, ਉਹਨੇ ਮੈਨੂੰ ਸਿਖਾਇਆ ਲਿਖਣਾ।
ਹਾਂਜੀ।
ਉਹਨੇ ਆਪਦੇ ਕੋਲੋਂ ਲਿਖਤਾਂ ਦਿੱਤੀਆਂ ਕੁਛ, ਮੇਰੀ ਹੱਥ ਲਿਖਤ ਦੀ ਉਹਨੇ ਕਾਪੀ ਜਿਲਦ ਬਣਾ ਕੇ ਉਹਦੇ ਤੇ ਨਾਂ ਲਿਖ ਕੇ ਤਿਆਰ ਕੀਤੀ। ਤੇ ਉਹ ਤੋਂ ਐਸੀ ਲਗਨ ਲੱਗੀ, ਉਦੋਂ ਸਾਡੇ ਪੰਜਾਬੀ ਟੀਚਰ ਆਏ ਜਿਹੜੇ, ਉਹਨਾਂ ਨੇ ਸਾਨੂੰ ਹੋਰ ਉਤਸ਼ਾਹਿਤ ਕੀਤਾ।
ਜੀ।
ਅਸੀਂ ਧਨੌਲੇ ਆਏ, ਉੱਥੇ ਧਨੌਲੇ ਅਧਿਆਪਕ ਆਲਮਗੀਰ ਤੋਂ ਸੀ ਮਾਸਟਰ ਜੈ ਸਿੰਘ ਸੇਖੋਂ, ਉਹਨਾਂ ਨੇ ਸਾਨੂੰ ਹੋਰ ਉਤਸ਼ਾਹਿਤ ਕੀਤਾ। ਅਸੀਂ ਵੱਖ-ਵੱਖ ਸਕੂਲ, ਗੁਰੂ ਨਾਨਕ ਦੇਵ 500 ਸਾਲਾ ਸੀਗੀ 1969 ਈਸਵੀ, ਉਹ ਥਾਂ ਥਾਂ ਤੇ ਪ੍ਰੋਗਰਾਮ ਹੋਏ। ਅਕਾਲੀਆਂ ਦੀ ਸਰਕਾਰ ਸੀ, ਅਖੰਡ ਪਾਠ ਵੀ ਹੋਏ ਸਕੂਲਾਂ 'ਚ ਵੀ, ਹੋਰ ਸਭ ਥਾਵਾਂ ਤੇ। ਵੱਡੇ ਵੱਡੇ ਲੇਖਕ ਆਏ ਧਨੌਲੇ, ਕਵੀ ਦਰਬਾਰ ਹੋਇਆ ਸਕੂਲ 'ਚ।
ਜੀ।
ਮੈਂ ਉਹਦੇ ਵਿੱਚ ਵੀ ਪੂਰੀ ਸਰਗਰਮੀ ਨਾਲ ਹਿੱਸਾ ਲਿਆ ਤੇ ਵੱਖ-ਵੱਖ ਸਕੂਲਾਂ 'ਚ ਸਾਨੂੰ ਕਵਿਤਾ ਉਚਾਰਨ ਮੁਕਾਬਲਿਆਂ 'ਚ ਭੇਜਿਆ ਜਾਂਦਾ ਰਿਹਾ, ਉਹਦੇ 'ਚ ਵੀ ਅਸੀਂ ਇਨਾਮ ਲਿਆਉਂਦੇ ਰਹੇ।
ਜੀ।
ਸੋ ਇਸ 15 ਅਗਸਤ ਤੇ 26 ਜਨਵਰੀ ਤੇ ਇਕੱਠਾ ਉੱਥੇ ਬੜਾ ਪ੍ਰੋਗਰਾਮ ਹੁੰਦਾ ਨਗਰਪਾਲਿਕਾ ਵੱਲੋਂ ਸਕੂਲ 'ਚ। ਹਰੇਕ ਵਾਰ ਮੈਂ ਬੋਲਦਾ ਤੇ ਹਰੇਕ ਵਾਰ ਮੈਨੂੰ ਸਨਮਾਨ ਮਿਲਦਾ।
ਜੀ।
ਉਹਨੇ ਬਹੁਤ ਮੈਨੂੰ ਵਾਧਾ ਕੀਤਾ। ਫਿਰ ਮੈਂ ਚੰਡੀਗੜ੍ਹ ਚਲਿਆ ਗਿਆ ਕਾਲਜ 'ਚ, ਨੰਬਰ ਵੱਧ ਹੋਣ ਕਰਕੇ ਉਹਨਾਂ ਨੇ ਸਾਨੂੰ ਮਾਫ ਕਰਕੇ ਸਾਰਾ ਕੁਝ ਉੱਥੇ ਬੁਲਾ ਲਿਆ।
ਹਾਂਜੀ।
ਉੱਥੇ ਜਾ ਕੇ ਮੈਨੂੰ ਪ੍ਰੋਫੈਸਰ ਪ੍ਰੇਮ ਸਿੰਘ ਮਾਨ, ਜਿਹੜੇ ਅੱਜ ਕੱਲ੍ਹ ਅਮਰੀਕਾ 'ਚ ਨੇ, ਉਹਨਾਂ ਦੀਆਂ ਵੀ 10-12 ਕਿਤਾਬਾਂ ਛਪੀਆਂ ਨੇ, ਵੈਸੇ ਉਹ ਇਕਨੋਮਿਕਸ ਦੇ ਪ੍ਰੋਫੈਸਰ ਸੀ।
ਜੀ। ਜੀ।
ਤੇ ਇਸੇ ਤਰ੍ਹਾਂ ਜਿਹੜਾ ਹੁਣ ਸਪੋਕਸਮੈਨ ਅਖਬਾਰ ਚੱਲਦਾ ਹੈ, ਇਹਦੀ ਐਡੀਟਰ ਸੀ ਜਿਹੜੀ, ਇਹਦੇ ਘਰ ਵਾਲਾ ਉਦੋਂ ਇਸ 'ਚ ਨਹੀਂ ਸੀ, ਉਹ ਸਰਵਿਸ 'ਚ ਸੀ, ਉਹ ਐਡੀਟਰ ਸੀ, ਇਹਦੀ ਘਰ ਵਾਲੀ ਜਗਜੀਤ ਕੌਰ, ਉਹਨੇ ਇੱਕ ਮੈਗਜ਼ੀਨ ਕੱਢਿਆ ਯੰਗ ਸਿੱਖ, ਉਹਦੇ ਵਿੱਚ ਮੈਨੂੰ ਛਾਪਣ ਦਾ ਮੌਕਾ ਮਿਲਿਆ।
ਹਾਂਜੀ। ਹਾਂ। ਜੀ।
ਉਹਨਾਂ ਦੇ ਘਰੇ ਜਾਣ ਦਾ ਵੀ, ਉਹਨਾਂ ਨਾਲ ਗੱਲਾਂ ਕਰਨ ਦਾ ਵੀ, ਉਹਨਾਂ ਦੇ ਬਹੁਤ ਸਾਰੇ ਅੰਕ ਮੇਰੇ ਕੋਲ ਮੌਜੂਦ ਨੇ।
ਹੂੰ ਹੂੰ। ਜੀ।
ਯੰਗ ਸਿੱਖ ਉਹਨਾਂ ਨੇ ਫਿਰ ਬੰਦ ਕਰਕੇ ਪੰਜ ਪਾਣੀ ਚਲਾ ਲਿਆ, ਪੰਜ ਪਾਣੀ ਤੋਂ ਬਾਅਦ ਸਪੋਕਸਮੈਨ ਲੈ ਲਿਆ। ਉਹ ਲੰਬੀ ਇੱਕ ਕਹਾਣੀ ਬਣੀ ਇਹਨਾਂ ਦੀ।
ਹਾਂਜੀ।
ਤੇ ਅਸੀਂ ਹੌਲੀ ਹੌਲੀ ਅੱਗੇ ਵੱਧਦੇ ਗਏ ਸਾਡੇ ਵਿੱਚ। ਉਸ ਤੋਂ ਬਾਅਦ ਮੈਂ ਲਿਖਦਾ ਰਿਹਾ, ਲਗਾਤਾਰ ਲਿਖਦਾ ਰਿਹਾ, ਬੋਲਦਾ ਰਿਹਾ, ਪਰ ਮੈਂ ਸਰਕਾਰੀ ਬੰਦਸ਼ਾਂ ਕਾਰਨ ਕਿਤਾਬ ਨਹੀਂ ਛਪਾ ਸਕਿਆ ਸੀ।
ਜੀ। ਹਾਂਜੀ।
ਮੇਰੀਆਂ ਕਵਿਤਾਵਾਂ ਰਸਾਲਿਆਂ 'ਚ, ਅਖਬਾਰਾਂ 'ਚ, ਜਾਣੀ ਮੈਨੂੰ ਮਾਣ ਹੈ ਵੀ ਮੇਰੀ ਕਵਿਤਾ ਪੰਜਾਬੀ ਦੇ ਕੌਮੀ ਦਰਦ ਅਖਬਾਰ ਦੇ ਪਹਿਲੇ ਸਫ਼ੇ ਤੇ ਵੀ ਫੋਟੋ ਸਮੇਤ ਛਪੀ ਹੋਈ ਹੈ।
ਜੀ।
ਮੇਰੇ ਕੋਲ ਇਹ ਰਚਨਾ ਅਜੇ ਤੱਕ ਮੌਜੂਦ ਹੈ। ਤੇ ਪਹਿਲੀ ਕਿਤਾਬ ਹੈ ਜਿਹੜੀ ਮੇਰੀ, ਜਿੱਦਣੇ ਮੈਂ ਰਿਟਾਇਰ ਹੋਇਆ 30/6/12 ਨੂੰ, ਉਹ 1/7/12 ਨੂੰ ਮਲਕੀਤ ਸਿੰਘ ਕੀਤੂ ਸਵਰਗੀ MLA ਤੇ ਬਲਵੀਰ ਸਿੰਘ ਘੁੰਨਸ MLA, ਉਹਨਾਂ ਨੇ ਮੇਰੇ ਘਰ ਮੇਰੇ ਪਿੰਡ ਪ੍ਰੋਗਰਾਮ ਚ ਰਿਲੀਜ਼ ਕੀਤੀ ਪਹਿਲੀ ਜਿਹੜੀ ਮੈਨੂੰ ਤੇਰੇ ਮੇਰੇ ਸਭ ਦੇ ਬੋਲ, ਉਹਦਾ ਨਾਮ ਹੈ, ਗੀਤਾਂ ਦੀ ਕਿਤਾਬ ਹੈ।
ਜੀ। ਜੀ। ਕੌਣ ਸਾ? ਹਾਂ। ਤੇਰੇ ਮੇਰੇ ਸਭ ਦੇ ਬੋਲ।
ਤੇਰੇ ਮੇਰੇ ਸਭ ਦੇ ਬੋਲ ਸਭ ਤੋਂ ਪਹਿਲੀ ਮੇਰੀ ਇਹ ਕਿਤਾਬ ਸੀ।
ਜੀ ਜੀ।
ਉਸ ਤੋਂ ਬਾਅਦ ਚੱਲ ਸੋ ਚੱਲ, ਬੱਚਿਆਂ ਕਾਰਨ ਬਰਨਾਲੇ ਆ ਗਏ, ਇੱਥੇ ਬੱਚੇ ਵੀ ਲਿਖਣ ਲੱਗ ਗਏ, ਪੜ੍ਹਨ ਲੱਗ ਗਏ।
ਜੀ।
ਹੁਣ ਤਾਂ ਪਤਾ ਹੀ ਨਹੀਂ ਕਿੱਥੇ ਕਿੱਥੇ ਫੈਲਿਆ ਹੈ ਕੰਮ। ਤੇ ਕਿਤਾਬਾਂ ਦੀ ਵੀ ਮੈਂ ਹੁਣ ਤੁਹਾਡੇ ਸਾਹਮਣੇ ਹੀ ਆ ਕੇ ਇਕੱਠੀਆਂ ਕੀਤੀਆਂ ਨੇ, ਕੋਈ ਕਿਤੇ ਪਈ ਹੈ, ਕੋਈ ਕਿਤੇ ਪਈ ਹੈ।
ਹੂੰ।
ਅਜੇ ਹੋਰ ਕਿੰਨਾ ਮੈਟਰ, ਜਿੰਨੀਆਂ ਇਹ ਕਿਤਾਬਾਂ ਪਈਆਂ ਨੇ, ਇਹ ਤੋਂ ਜ਼ਿਆਦਾ ਮੈਟਰ ਮੇਰੇ ਕੋਲ ਪਿਆ ਹੈ। ਤੇ ਇਹਦੇ ਦੌਰਾਨ ਮੇਰੀ ਜ਼ਿੰਦਗੀ ਦੇ ਵਿੱਚ ਤਿੰਨ ਚਾਰ ਲੇਖਕ ਇਹੋ ਜਿਹੇ ਆਏ।
ਜੀ।
ਗਿਆਨੀ ਕੁੰਦਨ ਸਿੰਘ ਪਤੰਗ ਦਾ ਮੈਂ ਵਿਸ਼ੇਸ਼ ਜ਼ਿਕਰ ਕਰੂੰਗਾ।
ਜੀ।
ਬੜਾ ਦਰਵੇਸ਼ ਲੇਖਕ ਸੀ ਉਹ।
ਜੀ।
ਉਹਦਾ ਇੱਕ ਪੈਂਫਲੇਟ ਜਾਂ ਛੋਟਾ ਜਿਹਾ ਪ੍ਰੋਫੈਸਰ ਪ੍ਰੀਤਮ ਸਿੰਘ ਰਾਹੀ ਉਹਨਾਂ ਨੇ ਛਾਪਿਆ ਸੀ ਲਿਖਾਰੀ ਸਭਾ ਵੱਲੋਂ। ਉਹ ਜਦੋਂ ਮੇਰੇ ਸੰਪਰਕ 'ਚ ਆਏ, ਉਹ ਨਾਭਾ ਰਿਆਸਤ ਦੇ ਜਲਾਵਤਨਾਂ ਦੀ ਖਰੜਾ ਲੈ ਕੇ, ਤਾਂ ਮੈਂ ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਉਹਨਾਂ ਦਾ ਉਹ ਛਪਾਇਆ। ਉਹ ਉਹਨਾਂ ਦੇ ਮਰਨ ਤੋਂ ਭੋਗ ਤੇ ਹੀ ਅਸੀਂ ਰਿਲੀਜ਼ ਕਰ ਸਕੇ। ਗੁਰਚਰਨ ਸਿੰਘ ਟੌਹੜਾ ਰਾਮੂਵਾਲੀਆ ਤੇ Barnala ਉਹਨਾਂ ਨੇ ਰਿਲੀਜ਼ ਕੀਤਾ ਸੀ ਉਹਨਾਂ ਦੇ ਪਿੰਡ ਸਹਿਜੜੇ।
ਸਾਈਡ।
ਉਹ ਅਸੀਂ ਐਡਿਟ ਕੀਤਾ।
ਜੀ।
ਫਿਰ ਉਹਨਾਂ ਦੀ ਅਸੀਂ ਗੁਰੂ ਰਵਿਦਾਸ ਜੀ ਜੀਵਨ ਤੇ ਰਚਨਾ ਪੁਸਤਕ ਮੈਂ ਸੰਪਾਦਿਤ ਕਰਕੇ ਛਪਾਈ।
ਜੀ ਜੀ।
ਤੇ ਇਸ ਤੋਂ ਬਾਅਦ ਗਿਆਨੀ ਗੁਰਦਿੱਤ ਸਿੰਘ, ਜਿਨ੍ਹਾਂ ਨੇ ਮੇਰਾ ਪਿੰਡ ਲਿਖਿਆ, ਉਹਨਾਂ ਦੀਆਂ ਦੋ ਕਿਤਾਬਾਂ ਮੈਂ ਇੱਥੋਂ ਹੀ ਟਾਈਪ ਕਰਾ ਕੇ, ਗਲਤੀਆਂ ਲਾ ਕੇ, ਪੂਰਾ ਸਾਰਾ ਕੁਝ ਕਰਕੇ ਉਹਨਾਂ ਨੂੰ ਦਿੱਤੀਆਂ।
ਹਾਂਜੀ।
ਉਹ ਗੁਰੂ ਗ੍ਰੰਥ ਸਾਹਿਬ ਬਾਰੇ ਸੀ, ਇੱਕ ਮੁੰਦਾਵਣੀ ਬਾਰੇ ਸੀ। ਉਹ ਵੀ ਉਹਨਾਂ ਨੇ ਮੇਰਾ ਵਿਸ਼ੇਸ਼ ਧੰਨਵਾਦ ਵੀ ਕੀਤਾ ਉਹਦੇ ਵਿੱਚ।
ਜੀ।
ਉਹ ਮੇਰੇ ਘਰੇ ਆਉਂਦੇ ਰਹੇ, ਮੇਰੇ ਨਾਲ ਉਹਨਾਂ ਦਾ ਵਧੀਆ ਪਿਆਰ ਰਿਹਾ ਬੜਾ, ਮਤਲਬ ਮਰਨ ਤੱਕ ਮੈਂ ਉਹਨਾਂ ਦੇ ਨਾਲ ਰਿਹਾ।
ਜੀ ਜੀ। ਜੀ ਜੀ।
ਤੇ ਇਸ ਤਰ੍ਹਾਂ ਇਹ ਉਸ ਤੋਂ ਬਾਅਦ ਦੋ ਬੰਦੇ, ਇੱਕ ਮਹਿਲ ਕਲਾਂ ਤੋਂ ਨੇ ਦਲੀਪ ਸਿੰਘ ਡਾਇਰੈਕਟਰ ਦੇ ਭਰਾ ਸਰਜੀਤ ਸਿੰਘ ਪੰਛੀ, ਉਹ ਵੀ ਮਾਸਟਰ ਸੀ।
ਹਾਂਜੀ।
ਉਹਨਾਂ ਦੀਆਂ ਮੈਂ 28 ਕਿਤਾਬਾਂ ਜਿਹੜੀਆਂ ਛਪਵਾਈਆਂ, ਸਾਰੀਆਂ ਦੇ ਅੱਗੇ ਮੇਰਾ ਲਿਖਿਆ ਹੈ।
ਵਾਹ ਜੀ। ਜੀ।
ਉੱਥੋਂ ਦੇ ਪ੍ਰਿੰਸੀਪਲ ਸਰਵਣ ਸਿੰਘ ਔਜਲਾ, ਉਹ ਅਮਰੀਕਾ ਕੈਨੇਡਾ ਸੀਗੇ, ਪਿਛਲੇ ਸਾਲ ਸੁਰਗਵਾਸ ਹੋ ਗਏ।
ਹਾਂਜੀ। ਹੂੰ ਹੂੰ।
ਉਹਨਾਂ ਦੀਆਂ ਕਿਤਾਬਾਂ ਦੇ ਵੀ ਮੈਂ ਮੂਹਰੇ ਸਾਰਿਆਂ ਦੇ ਮੁਖਬੰਦ ਮੇਰੇ ਲਿਖੇ ਹੋਏ ਨੇ। ਇਸ ਤਰ੍ਹਾਂ ਮੇਰਾ ਜਾਣੀ ਹੁਣ ਵੀ ਬਹੁਤ ਸਾਰੇ ਲੇਖਕ ਨੇ ਬਾਹਰ ਇੱਥੇ ਵੀ, ਜਿਨ੍ਹਾਂ ਨਾਲ ਮੇਰਾ ਸੰਬੰਧ ਹੈ ਤੇ ਜਿਨ੍ਹਾਂ ਨੂੰ ਮੈਂ ਹੱਲਾਸ਼ੇਰੀ ਦਿੰਦਾ, ਹਰਿਆਣੇ 'ਚ ਵੀ ਨੇ। ਇਸ ਤਰ੍ਹਾਂ ਦਾ ਆਪਣਾ ਚੱਲ ਰਿਹਾ ਹੈ।
Tilak ਸਾਹਿਬ, ਤੁਹਾਡੀ ਤੁਸੀਂ ਸਾਹਿਤ ਦੀਆਂ ਸਾਰੀਆਂ ਤਕਰੀਬਨ ਵੰਨਗੀਆਂ ਤੇ ਕਲਮ ਚਲਾਈ ਆ। ਤੁਸੀਂ ਬਹੁਤ ਸਾਰੇ ਗੀਤ ਵੀ ਆ, ਗਜ਼ਲਾਂ ਵੀ ਨੇਗੀਆਂ ਔਰ ਵਾਰਤਕ ਦੀਆਂ ਪੁਸਤਕਾਂ ਵੀ ਨੇ ਤੇ ਨਾਵਲ ਵੀ ਆ, ਸਫ਼ਰਨਾਮੇ ਵੀ ਆ। ਤੇ ਮੈਂ ਜਾਣਨਾ ਚਾਹੁੰਦਾ ਵੀ ਤੁਹਾਨੂੰ ਇਹਦੇ ਚੋਂ ਕਿਹੜੀ ਵਿਧਾ ਜ਼ਿਆਦਾ ਨੇੜੇ ਆ ਜਿਹਦੇ ਤੁਸੀਂ ਬਹੁਤ ਬਖੂਬੀ ਕੰਮ ਕੀਤਾ ਗਾ?
ਸਭ ਤੋਂ ਵੱਧ ਗੀਤ ਲਿਖਣਾ ਮੇਰੀ ਹੌਬੀ ਹੈ। ਉਸ ਤੋਂ ਬਾਅਦ ਫਿਰ ਮੈਂ ਵਾਰਤਕ ਵੱਲ ਆਇਆ।
ਜੀ ਜੀ।
ਵਾਰਤਕ ਮੇਰੀ ਹੈ ਨਾ ਰੌਚਕ ਹੈ, ਜਾਣੀ ਕਹਾਣੀ ਵਰਗੀ ਹੈ।
ਹਾਂਜੀ। ਜੀ ਜੀ।
ਹਾਂ, ਜਿਵੇਂ ਮੇਰੀ ਇੱਕ ਭਰਜਾਈ ਸੀ ਘਰਾਂ ਚੋਂ ਸਾਡੇ, ਦਲੀਪ ਕੌਰ ਸੀ ਉਹਦਾ ਨਾਮ, ਮੈਂ ਉਹਦਾ ਕਰੈਕਟਰ ਲਿਖਿਆ, ਕਰੈਕਟਰ ਸਕੈਚ।
ਜੀ। ਹਾਂਜੀ ਹਾਂਜੀ।
ਉਹ ਇੰਨਾ ਮਤਲਬ ਵਧੀਆ ਲਿਖੇਗਾ ਵੀ ਇੰਨਾ ਪਸੰਦ ਕੀਤਾ ਗਿਆ।
ਹਾਂਜੀ।
ਇੱਕ ਸਾਡੇ ਘਰਾਂ ਚੋਂ ਇੱਕ ਕੁੜੀ ਸੀਗੀ, ਉਹ ਮੈਥੋਂ ਵੱਡੀ ਸੀਗੀ, ਬੜੀ ਤਕੜੀ ਜਬਰੇ ਵਾਲੀ ਸੀਗੀ, ਤੀਆਂ ਦੀ ਉਹ ਹੀਰੋ ਹੁੰਦੀ ਸੀ, ਨਸੀਬ ਕੌਰ ਸੀ ਉਹਦਾ ਨਾਂ, ਅਸੀਂ ਉਹਨੂੰ ਸੀਬੋ ਭੂਆ ਕਹਿੰਦੇ ਸੀ।
ਹੂੰ ਹੂੰ। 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 ਜੀ।
ਇੱਕ ਮੈਂ ਉਹਦਾ ਕਰੈਕਟਰ ਲਿਖਿਆ ਉਹਨਾਂ ਦਾ।
ਹਾਂਜੀ।
ਫਿਰ ਮੈਂ ਉਹਦੇ ਘਰ ਵਾਲੇ ਨੂੰ, ਜਦੋਂ ਫੁੱਫੜ ਸਾਡਾ ਆਇਆ, ਉਹ ਭੂਆ ਲੱਗਦੀ ਸਾਡੀ, ਉਹਨੂੰ ਮੈਂ ਸੁਣਾਇਆ, ਉਹਨੇ ਉਹਦੀ ਫੋਟੋਆਂ ਖਿੱਚ ਕੇ ਆਪਦੇ ਮੁੰਡੇ ਨੂੰ ਕਿਹਾ ਵੀ ਆਹ ਲੈ ਕੇ ਚੱਲ।
ਹੂੰ।
ਮੈਨੂੰ ਕਹਿੰਦਾ ਜਦੋਂ ਇਹ ਕਿਤਾਬ ਛਪ ਗਈ ਮੈਨੂੰ ਦੋ ਚਾਰ ਦੇ ਕੇ ਆਈ।
ਹਾਂਜੀ।
ਇੰਨਾ ਖੁਸ਼ ਹੋਇਆ ਉਹ ਵੀ ਤੂੰ ਇਹਨਾਂ ਨੂੰ ਸਾਨੂੰ ਵੀ ਬਤਾਓ, ਕਹਿੰਦਾ ਕਿਸੇ ਨੇ ਸਾਨੂੰ ਦੱਸਿਆ ਵੀ, ਸਾਨੂੰ ਭੂਆ ਨੇ ਵੀ ਨਹੀਂ ਦੱਸਿਆ ਵੀ ਇੰਨੀਆਂ ਗੱਲਾਂ ਸੀ ਉਹ 'ਚ।
ਹਾਂਜੀ ਹਾਂਜੀ ਹਾਂ, ਬਿਲਕੁਲ। ਹੂੰ। ਹਾਂਜੀ।
ਇਸ ਤਰ੍ਹਾਂ ਦਾ ਮਤਲਬ ਮੇਰਾ ਰੁਝਾਨ ਹੈ, ਉਹ ਚੱਲ ਰਿਹਾ।
ਹਾਂਜੀ ਹਾਂ। ਤੇ ਕੁਛ ਤੁਸੀਂ ਤੁਹਾਡੀ ਇੱਕ ਪੁਸਤਕ ਚਰਚਿਤ ਰਹੀ ਹੈ ਕਾਫੀ, ਉਹਦੇ ਤੁਸੀਂ ਜ਼ਿਕਰ ਕੀਤਾ ਕੈਨੇਡਾ ਦਾ, ਕੈਨੇਡਾ ਦਾ ਸਫ਼ਰਨਾਮਾ।
ਹਾਂ ਹਾਂ ਹਾਂ।
ਤੇ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਕਿੱਥੋਂ ਕਿੱਥੋਂ ਦਾ ਤੁਹਾਡਾ ਸਫ਼ਰਨਾਮਾ ਰਿਹਾ ਸਾਹਿਤ ਦਾ?
ਉਹ ਪਈ ਹੈ ਕਿਤਾਬ, ਉਹ ਇੰਜ ਵੇਖਿਆ ਕੈਨੇਡਾ।
ਇੰਜ ਵੇਖਿਆ ਕੈਨੇਡਾ, ਹਾਂਜੀ।
ਇੰਜ ਵੇਖਿਆ ਕੈਨੇਡਾ। ਮੈਂ ਬਹੁਤ ਸਾਰੀਆਂ ਕਿਤਾਬਾਂ ਕੈਨੇਡਾ ਬਾਰੇ ਪੰਜਾਬੀ ਚ, ਅੰਗਰੇਜ਼ੀ ਚ ਪੜ੍ਹੀਆਂ ਉੱਥੇ ਜਾ ਕੇ। ਕੈਨੇਡਾ ਮੈਂ 5.5 ਸਾਲ ਰਿਹਾ।
ਜੀ।
ਉੱਥੇ ਮੈਂ ਕੰਮ ਵੀ ਕੀਤੇ, ਜਿਵੇਂ ਬੇਰੀਆਂ ਬਾਰੇ ਮੇਰਾ ਚੈਪਟਰ ਬੇਰੀਆਂ ਵਾਲਾ ਸ਼ਾਇਦ ਤੁਸੀਂ ਵੀ ਬਹੁਤ, ਸਾਰਿਆਂ ਨੇ ਬਹੁਤ ਸਰਾਹਿਆ।
ਹਾਂਜੀ।
ਇੰਨਾ ਨਿੱਠ ਕੇ ਕਿਸੇ ਬੰਦੇ ਨੇ ਨਹੀਂ ਸੀ ਲਿਖਿਆ ਜਿੰਨੇ ਉੱਥੇ ਕੈਨੇਡਾ 'ਚ ਗਏ ਸੀ।
ਜੀ।
ਤੇ ਮੈਂ ਆ ਪੰਜਾਬੀਆਂ ਦਾ ਹਾਲ ਸਾਰਾ ਬੇਰੀ ਤੋੜਨ ਦਾ ਉਹਦੇ 'ਚ ਜੀਵੰਤ ਹਾਲ ਲਿਖਿਆ, ਜਿਹੜਾ ਲਾਈਵ ਜਿਹਨੂੰ ਕਹਿ ਸਕਦੇ ਨੇ।
ਬਿਲਕੁਲ, ਹਾਂਜੀ ਹਾਂਜੀ।
ਤੇ ਇਸੇ ਤਰ੍ਹਾਂ ਉਹ ਉੱਥੇ ਫਿਰ ਚੰਗੀਆਂ ਗੱਲਾਂ, ਮਾੜੀਆਂ ਗੱਲਾਂ, ਸਾਰੇ ਆਪਣੇ ਲੋਕਾਂ ਨਾਲ ਮੈਂ ਸਭ ਕੁਝ ਲਿਖਿਆ।
ਹੂੰ ਹੂੰ।
ਮੈਂ ਕਦੇ ਨਹੀਂ ਕਿਹਾ, ਨਾ ਮੈਂ ਹੁਣ ਕਹਾਂ ਵੀ ਨਾ ਜਾਓ ਬਾਹਰ। ਜਾਓ, ਪਰ ਇਮਾਨਦਾਰੀ ਨਾਲ ਕੰਮ ਕਰਨ ਦੀ ਇੱਥੋਂ ਸਹੁੰ ਖਾ ਕੇ ਤੁਰੋ। ਚੁਗਲੀਆਂ ਕਰਨ ਦੀ, ਕਿਸੇ ਨੂੰ ਠਿੱਬੀ ਲਾਉਣ ਦੀ ਇਹ ਲੈ ਕੇ ਨਾ ਜਾਓ, ਇਹਨੂੰ ਇੱਥੇ ਹੀ ਛੱਡ ਜਾਓ।
ਜੀ
ਬਹੁਤ ਵਧੀਆ ਮੁਲਕ ਨੇ, ਸੁਰਗ ਹੈ ਉੱਥੇ। ਜਾਓ ਤੇ ਜ਼ਰੂਰ ਜਾਓ, ਸਹੀ ਜਾਓ, ਕੰਮ ਕਰੋ, ਆਪਣੇ ਦੇਸ਼ ਨੂੰ ਵੀ ਯਾਦ ਰੱਖੋ, ਪੰਜਾਬ ਨੂੰ ਵੀ ਜੁੜੇ ਰਹੋ। ਹੁਣ ਮੇਰਾ ਅਮਰੀਕਾ ਦਾ ਸਫ਼ਰਨਾਮਾ, ਉਹਦਾ ਉਹ ਸਮਾਨ ਉਹ ਲਿਖਿਆ ਪਿਆ, ਸਾਰਾ ਇਕੱਠਾ ਕਰਿਆ।
ਜੀ
ਇਹ ਅਗਲੀ ਕਿਤਾਬ ਮੇਰੀ ਅਮਰੀਕਾ ਦੀ ਆ ਰਹੀ ਹੈ, ਕੈਲੀਫੋਰਨੀਆ 'ਚ ਮੈਂ ਰਿਹਾ ਉੱਥੇ, ਦੇਖਿਆ ਸਾਰਾ ਨਗਰ ਕੀਰਤਨ ਵਗੈਰਾ, ਉੱਥੇ ਲੱਖਾਂ ਦੇ ਇਕੱਠ ਦੇ ਨਗਰ ਕੀਰਤਨ ਹੁੰਦੇ ਨੇ ਉੱਥੇ।
ਜੀ। ਹਾਂਜੀ
ਆਪਾਂ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ, ਮੈਨੂੰ ਇਉਂ ਲੱਗਦਾ ਪੰਜਾਬ ਤਾਂ ਬਾਹਰ ਹੀ ਵਸਦਾ। ਸੋ ਇਸ ਤਰ੍ਹਾਂ ਮੇਰਾ ਇਹ ਵੀ ਹੈ ਸਫ਼ਰਨਾਮੇ ਵੀ ਮੇਰੇ, ਇੱਥੋਂ ਵਾਲੇ ਵੀ ਮੇਰੇ ਸਫ਼ਰਨਾਮੇ ਨੇ। ਜਿਵੇਂ ਮੈਂ 8 ਦੇਵੀਆਂ ਦੇ ਦਰਸ਼ਨ ਕੀਤੇ, ਹਰਿਦੁਆਰ ਗਿਆ, ਹਜੂਰ ਸਾਹਿਬ ਗਿਆ, ਪਟਨਾ ਸਾਹਿਬ ਤੋਂ ਬੋਧ ਗਿਆ ਤੱਕ ਗਿਆ।
ਜੀ।
ਮੈਂ ਉੱਥੋਂ ਮਹਾਤਮਾ ਬੁੱਧ ਦੀ ਅੰਗਰੇਜ਼ੀ 'ਚ ਲਿਖੀ ਹੋਈ ਕਿਤਾਬ ਲੈ ਕੇ ਆਇਆ, ਉਹ ਵੀ ਉਹ ਪਈ ਆ ਉੱਥੇ।
ਹਾਂਜੀ ਜੀ।
ਉਹ ਵੀ ਮੈਂ ਪੜ੍ਹ ਕੇ ਉਹ ਵਿੱਚ ਉਹਦਾ ਵੇਰਵਾ ਵੀ। ਇੱਕ ਦਸ਼ਰਥ ਮਾਂਝੀ ਹੈ ਇੱਥੋਂ ਦਾ, ਬਿਹਾਰ ਦਾ, ਜਿਹਨੇ ਆਪਣੇ ਸ਼ੀਰੀ ਫਰਹਾਦ ਵਾਂਗੂ ਪਹਾੜ ਨਾਲ ਮੱਥਾ ਲਾ ਕੇ ਉਹਨੂੰ ਵੱਢ ਟੁੱਕ ਕੇ ਉਹਦੇ ਵਿੱਚ ਦੀ ਰਾਹ ਬਣਾਇਆ।
ਹੂੰ ਹੂੰ।
ਕਈ ਸਾਲਾਂ 'ਚ ਜੀ ਉਹਨੇ ਰਾਹ ਬਣਾਇਆ ਉਹ, ਤੇ ਉਹਨੂੰ ਫਿਰ ਭਾਰਤ ਸਰਕਾਰ ਨੇ ਇਨਾਮ ਵੀ ਦਿੱਤਾ, ਉਹਨੂੰ ਸਨਮਾਨਿਤ ਕੀਤਾ।
ਹਾਂਜੀ
ਉਹ ਵੀ ਮੈਂ ਦੇਖ ਕੇ ਆਇਆ ਜਿੱਥੋਂ ਦੀ ਉਹਨੇ ਰਾਹ ਬਣਾਇਆ ਉਹ ਕੱਟ ਕੇ ਪਹਾੜ।
ਜੀ
ਤੇ ਮਹਾਤਮਾ ਬੁੱਧ ਦਾ ਜਿੱਥੇ ਗਿਆਨ ਹੋਇਆ ਉਹਨੂੰ, ਉਹ ਬੋਧ ਬ੍ਰਿਕਸ਼, ਉਹ ਵੀ ਦੇਖ ਕੇ ਆਇਆ ਮੈਂ।
ਜੀ।
ਪਟਨਾ ਸਾਹਿਬ ਤਾਂ ਹੁਣ ਗੁਰੂ ਸਾਹਿਬ ਦੇ ਤਾਂ ਜਾਣਾ ਹੀ ਸੀ।
ਹਾਂਜੀ ਹਾਂਜੀ।
ਗੋਆ ਮੇਰੀ ਭਤੀਜੀ ਡਾਕਟਰ ਸੀ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਬੁਲਾਇਆ। ਉੱਥੇ ਵੀ 10 ਦਿਨ ਮੈਂ ਸਾਰੇ ਬੀਚ ਸਮੁੰਦਰ ਦੇ ਦੇਖਿਆ। ਉਹ ਵੀ ਤਿਆਰ ਹੈ ਸਾਰਾ ਕੁਝ, ਮੈਂ ਇਕੱਠਾ ਕਰਕੇ ਰੱਖੀ ਬੈਠਾ, ਵਾਰੀ ਸਿਰ ਆਉਣ ਨਾਲ ਉਹ ਮੈਂ ਸਾਰੇ ਛਪਾ ਦੇਣੇ ਨੇ ਸਾਰੀਆਂ ਕਿਤਾਬਾਂ।
ਹੂੰ ਹੂੰ। Tilak ਸਾਹਿਬ, ਤੁਹਾਡਾ ਤੁਸੀਂ ਜ਼ਿਕਰ ਕੀਤਾ ਅਮਰੀਕਾ ਦੇ ਕੈਲੀਫੋਰਨੀਆ 'ਚ ਰਹਿ ਕੇ ਮੈਂ ਉੱਥੋਂ ਦੇ ਸਫ਼ਰਨਾਮੇ ਬਾਰੇ।
ਹਾਂ ਹਾਂ ਹਾਂ
ਕੈਨੇਡਾ ਦਾ ਸਫ਼ਰਨਾਮਾ ਤੁਹਾਡਾ ਇੰਜ ਲਿਖਿਆ ਕੈਨੇਡਾ ਆ ਚੁੱਕਿਆ ਹੈ।
ਹਾਂ।
ਤੇ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਕੈਨੇਡਾ ਅਮਰੀਕਾ ਦੇ ਮੁਕਾਬਲੇ ਜਿਹੜਾ ਸਾਡਾ ਇੱਥੋਂ ਦਾ ਹੈ ਵਾਤਾਵਰਨ, ਜਲ ਜ਼ਿੰਦਗੀ ਜਾਂ ਪਾਣੀ ਜ਼ਿੰਦਗੀ, ਉਹਨੂੰ ਤੁਸੀਂ ਕਿਸ ਤਰ੍ਹਾਂ ਤੋਲ ਕੇ ਦੇ ਕਿੰਨਾ ਕੁ ਉਹਨੂੰ ਵਖਰੇਵੇਂ ਨਾਲ ਦੇਖਦੇ ਸੀ?
ਹਾਂ, ਇਹਦੇ ਬਾਰੇ ਬਹੁਤ ਲੋਕਾਂ ਨੂੰ ਉਤਸੁਕਤਾ ਹੁੰਦੀ ਹੈ। ਸਾਡੇ ਬੁੱਧੀਜੀਵੀ ਨੇ ਜਾਂ ਜਿਹੜੇ ਉੱਥੇ ਗਏ ਹੋਏ ਨੇ, ਉਹ ਇਹ ਕਹਿੰਦੇ ਨੇ, ਨਾ ਨਾ, ਇੱਥੇ ਨਾ ਆਇਓ, ਇੱਥੇ ਕੰਮ ਨਹੀਂ, ਇੱਥੇ ਨਹੀਂ ਲੋੜ ਤੁਹਾਨੂੰ ਆਉਣ ਦੀ, ਇੱਥੇ ਤਾਂ ਇਹ ਸਾਰਾ ਗਲਤ ਪ੍ਰੋਪੇਗੈਂਡਾ ਹੈ। ਆਪਣੇ ਦੇਸ਼ ਦੇ ਵਿੱਚ ਜਿੱਥੇ ਪਿਆਰ ਮੁਹੱਬਤ ਹੈ ਪੰਜਾਬ 'ਚ, ਪੰਜਾਬੀਆਂ 'ਚ, ਉਹ ਉਸ ਦੇ ਮੁਕਾਬਲੇ ਤੇ ਜਿਹੜੇ ਇੰਗਲੈਂਡ, ਅਮਰੀਕਾ, ਕੈਨੇਡਾ 'ਚ ਆਪਣੇ ਪੰਜਾਬੀ ਵੱਸਦੇ ਨੇ, ਉਹ ਕਿਤੇ ਵੱਧ ਸਵੱਛ ਨੇ, ਪਵਿੱਤਰ ਨੇ ਤੇ ਵੱਧ ਸੰਬੰਧ ਰੱਖਦੇ ਨੇ ਵਧੀਆ।
ਜੀ।
ਉੱਥੇ ਹਿੰਦੂ ਮੁਸਲਮਾਨ ਦਾ ਸਵਾਲ ਵੀ ਨਹੀਂ, ਉੱਥੇ ਕੋਈ ਜਾਤੀਵਾਦ ਇਸ ਤਰ੍ਹਾਂ ਦਾ ਸਵਾਲ ਨਹੀਂ, ਉੱਥੇ ਨਸਲਵਾਦ ਹੈ, ਨਸਲ ਗੋਰੇ ਕਾਲਿਆਂ ਦਾ ਹੈ, ਉਹ ਉਤਨਾ ਨਹੀਂ ਜਿੰਨਾ ਆਪਾਂ ਪਹਿਲਾਂ ਸਮਝਦੇ ਜਾਂ ਪਹਿਲਾਂ ਸੀ।
ਜੀ। ਹਾਂਜੀ।
ਤੇ ਉੱਥੋਂ ਦਾ ਪਰ ਜਿਹੜਾ ਵਾਤਾਵਰਨ ਹੈ, ਜਿਹੜਾ ਉੱਥੋਂ ਦਾ ਕਾਨੂੰਨ ਹੈ, ਸਰਕਾਰੀ ਢਾਂਚਾ ਹੈ, ਸਰਕਾਰਾਂ ਦੇ ਕਾਨੂੰਨ ਚਾਹੇ ਕਿੰਨੇ ਮਾੜੇ ਹੋਣ, ਪਰ ਜਿਹੜੇ ਹੈਗੇ ਉਹ ਤੇ ਪਹਿਰਾ ਦਿੰਦੇ ਨੇ। ਕਾਨੂੰਨ ਕਾਨੂੰਨ ਹੈ ਉੱਥੇ, ਉਹ ਵੱਡੇ ਤੋਂ ਛੋਟੇ ਤੱਕ ਹਰੇਕ ਲਈ ਹੈ, ਇੱਕੋ ਜਿਹਾ।
ਜੀ। ਜੀ।
ਸਾਡੇ ਦੇਸ਼ 'ਚ ਨਹੀਂ ਹੈ। ਸਾਡੇ ਤਾਂ ਆਪਾਂ ਦੇਖਦੇ ਹਾਂ, ਤੁਸੀਂ ਵੀ ਦੇਖਦੇ ਹੋ, ਮੈਂ ਵੀ ਦੇਖਦਾ, ਸਾਰੇ ਸੁਣਨ ਵਾਲੇ ਸਰੋਤੇ ਵੀ ਦੇਖਦੇ ਨੇ ਕਿ ਸਾਡੇ ਦੇਸ਼ ਵਿੱਚ ਕਾਨੂੰਨ ਦਾ ਰਾਜ ਨਹੀਂ ਹੈ।
ਬਿਲਕੁਲ ਠੀਕ ਹੈ।
ਕਾਨੂੰਨ ਹੈ ਪਰ ਉਹਨੂੰ ਨਾ ਸਰਕਾਰ ਮੰਨਦੀ ਹੈ, ਨਾ ਲੋਕ ਮੰਨਦੇ ਨੇ। ਉੱਥੇ ਸਰਕਾਰ ਵੀ ਮੰਨਦੀ ਹੈ ਤੇ ਲੋਕ ਵੀ ਮੰਨਦੇ ਨੇ।
ਜੀ।
ਲੋਕਾਂ ਦੇ ਬੱਚਿਆਂ ਦੇ ਜਨਮ ਸਮੇਂ ਹੀ ਭਰ ਦਿੱਤਾ ਜਾਂਦਾ ਹੈ, ਉਹਨਾਂ ਦੇ ਦਿਮਾਗ 'ਚ ਹੁੰਦਾ ਵੀ ਅਸੀਂ ਟ੍ਰੈਫਿਕ ਰੂਲ ਨੇ ਮੰਨਣੇ ਨੇ। ਉਹ ਸਾਨੂੰ ਵੱਡਿਆਂ ਨੂੰ ਸਿਖਾਉਂਦੇ ਨੇ ਵੀ ਤੁਸੀਂ ਨਹੀਂ ਆ ਗਲਤ ਨਹੀਂ ਜਾਣਾ, ਸੜਕ ਐ ਨਹੀਂ ਪਾਰ ਕਰਨੀ, ਉੱਥੋਂ ਪਾਰ ਕਰਨੀ, ਉੱਥੇ ਪਾਰ ਕਰਨ ਦੇ ਕ੍ਰਾਸਿੰਗ ਦੇ ਨਿਯਮ ਨੇ, ਉਹਨਾਂ ਦੇ ਅਧੀਨ ਚੱਲਦੇ ਨੇ।
ਜੀ।
ਉਹਨਾਂ ਦਾ ਜਿਹੜਾ ਰਹਿਣ ਦਾ ਢੰਗ ਹੈ, ਰਹਿਣ ਢੰਗ ਹੈ ਜਿਹੜਾ ਉਹਨਾਂ ਦਾ ਖੁਰਾਕ ਹੈ, ਉਹ ਜੇ ਉਹਨਾਂ ਨੇ ਲਿਖਿਆ ਹੋਇਆ ਵੀ ਆਹ ਜਿਹੜੀ ਸਬਜ਼ੀ ਹੈ ਇਹਦੇ ਉੱਤੇ ਸਪਰੇਅ ਕੀਤੀ ਹੋਈ ਹੈ, ਇਹਦਾ ਆਹ ਰੇਟ ਹੈ, ਆਹ ਬਿਨਾਂ ਸਪਰੇਅ ਵਾਲੀ ਓਰੀਜਨਲ ਹੈ, ਇਹਦਾ ਆਹ ਰੇਟ ਹੈ, ਤੁਸੀਂ ਪਸੰਦ ਕਰੋ ਜਿਹੜੀ ਲੈਣੀ ਹੈ, ਤੁਹਾਡੀ ਇੱਛਾ।
ਜੀ।
ਸਾਡੇ ਨਹੀਂ ਹੈ ਇੱਥੇ। ਸਾਡੇ ਤਾਂ ਦੁੱਧ ਵੀ ਟੀਕਿਆਂ ਵਾਲਾ ਨਕਲੀ ਹੈ, ਤੇ ਦੁੱਧ ਜਿਹੜੀਆਂ ਦੇਣਾ ਜਿਨ੍ਹਾਂ ਨੇ, ਉਹ ਵੀ ਵਿਚਾਰੀਆਂ ਨਕਲੀ ਜਿਹੜੀ ਹੈ ਖੁਰਾਕ ਮਿਲਦੀ ਹੈ ਉਹਨਾਂ ਨੂੰ, ਅਸਲੀ ਚਾਰੇ ਤਾਂ ਗਏ, ਛੋਲੇ ਸਰੋਂ ਦਾ ਕੋਈ ਪਾਉਂਦਾ ਹੀ ਨਹੀਂ ਉਹਨਾਂ ਨੂੰ।
ਬਿਲਕੁਲ। ਬਿਲਕੁਲ ਜੀ।
ਚਾਰਾ ਨਹੀਂ ਹੈ ਜਿਹੜਾ ਛਣ ਛਣ ਕਰਦਾ ਹੁੰਦਾ, ਉਹ ਚਾਰਾ ਨਹੀਂ ਹੈ, ਬਰਸੀਮ ਵੀ ਨਹੀਂ ਹੈ। ਲੋਕਾਂ ਨੇ ਖੁਰਲੀਆਂ ਰਹਿ ਗਈਆਂ ਖਾਲੀ, ਲੋਕਾਂ ਨੇ ਮੱਝਾਂ ਵੇਚਤੀਆਂ, ਡੰਗਰ ਵੇਚਤੇ। ਤੇ ਮੇਰੇ ਯਾਦ ਆਉਂਦਾ, ਮੇਰੇ ਘਰ ਦੇ ਵਿੱਚ ਇੱਕ ਸਮਾਂ ਅਜਿਹਾ ਸੀ ਕਿ 35-40 ਮੱਝਾਂ ਸੀਆਂ, ਤੇ ਜੇ ਕੋਈ ਮੱਝ ਸੂੰਦੀਆਂ ਸੀ, ਕੋਈ ਤਿੰਨ ਮੱਝਾਂ ਸੂਈਆਂ, ਉਹਨਾਂ ਦੇ ਕਟਰੂਆਂ ਨੂੰ ਬੰਨ੍ਹਣ ਨੂੰ ਸਾਡੇ ਕੋਲ ਥਾਂ ਨਾ,
ਜੀ ਵਾਹ, ਕਿਆ ਬਾਤ ਹੈ।
ਅਸੀਂ ਇਸ ਤਰ੍ਹਾਂ ਦਾ ਸੀ। ਹੁਣ ਖਾਲੀ, ਕੁਛ ਵੀ ਨਹੀਂ। ਇਹ ਫਰਕ ਹੈ ਹੈਗਾ, ਉਹ ਵਧੀਆ ਨੇ।
ਬਿਲਕੁਲ, ਤੁਸੀਂ ਜ਼ਿਕਰ ਕੀਤਾ ਵੀ ਪਸ਼ੂਆਂ ਲਈ ਜਗ੍ਹਾ ਨਹੀਂ ਬਚੀ ਸੀਗੀ, 40-40 ਪਸ਼ੂ ਕਹਿ ਦੇਣੀ ਗੱਲ ਆ ਬਹੁਤ ਵੱਡੇ ਹਨਾ।
ਹਾਂ ਹਾਂਜੀ ਹਾਂਜੀ।
ਉਹ ਵਿਰਾਸਤੀ ਖਾਨਦਾਨੀ ਜਿਹੜੇ ਸਾਡੇ ਸੀ ਘਰਾਣੇ ਪਰਿਵਾਰ ਉਹਨਾਂ ਦੀਆਂ ਗੱਲਾਂ ਇਸ ਤਰ੍ਹਾਂ ਬਿਲਕੁਲ ਸਹੀ ਨੇ। ਤੇ ਮੈਂ ਜ਼ਿਕਰ ਕਰ ਰਿਹਾ ਸੀਗਾ ਪ੍ਰਵਾਸ ਦਾ, ਮੈਂ ਕੁਛ ਇਹ ਵੀ ਜ਼ਿਕਰ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ, ਉੱਥੋਂ ਦੀ ਜਿਹੜੀ ਪੋਲੀਟੀਕਲ ਸਮਝ ਆ ਤੇ ਸਾਡੇ ਭਾਰਤ ਦੀ ਰਾਜਨੀਤੀ ਆ, ਉਹਦੇ ਬਾਰੇ ਜੋ ਕੀ ਅੰਤਰ ਆ, ਉਹਦੇ ਬਾਰੇ ਥੋੜਾ ਜਿਹਾ ਵਿਸਤਾਰ ਨਾਲ ਦੱਸੋ ਜੀ।
ਉਹਦੇ 'ਚ ਵੀ ਅੰਤਰ ਹੈ। ਭਾਵੇਂ ਮਤਲਬ ਅਸੀਂ ਜੇ ਦੇਖੀਏ, ਜਿਵੇਂ ਚੋਣ ਪ੍ਰਬੰਧ ਦੀ ਆਪਾਂ ਗੱਲ ਕਰ ਲਈਏ 2 ਮਿੰਟ ਵਾਸਤੇ।
ਜੀ।
ਉੱਥੇ ਜੇ 24 ਤਰੀਕ ਨੂੰ ਚੋਣ ਹੈ,
ਜੀ।
ਪਰ ਉਹਦੇ ਵਿੱਚ ਚੋਣ 'ਚ ਵੀ ਇਹ ਹੈ, ਅਸੀਂ ਵੀ ਹੁਣ ਥੋੜੀ ਥੋੜੀ ਉਹਦੀ ਨਕਲ ਕਰ ਰਹੇ ਹਾਂ ਵੀ ਤੁਸੀਂ 15 ਦਿਨ ਪਹਿਲਾਂ ਤੋਂ ਹੀ ਤੁਹਾਨੂੰ ਘਰੇ ਤੁਹਾਡੀ ਵੋਟ ਪਹੁੰਚਾ ਦਿੱਤੀ ਜਾਂਦੀ ਹੈ। ਤੁਸੀਂ ਬਾਈ ਪੋਸਟ ਬਿਨਾਂ ਟਿਕਟ ਲਾਏ ਉਹ ਚੋਣ ਕਮਿਸ਼ਨ ਨੂੰ ਵੋਟ ਭੇਜ ਸਕਦੇ ਹੋ, ਤੁਹਾਡੇ ਹਲਕੇ ਦੇ ਰਿਟਰਨਿੰਗ ਅਫਸਰ ਨੂੰ।
ਜੀ।
ਜੇ ਤੁਸੀਂ ਆਪ ਜਾ ਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਜਾ ਕੇ ਵੋਟ ਪਾ ਸਕਦੇ ਹੋ। ਤੁਹਾਡੇ ਕੋਲ ਸਭ ਦੇ ਫੋਨ ਆਉਣਗੇ, ਤੁਹਾਡੇ ਕੋਲ ਘਰੇ ਵੀ ਆਉਣਗੇ ਕਨਵੈਸਿੰਗ ਕਰਨ। ਜੇ ਲੋਕਲ ਚੋਣ ਹੈ, ਜਿਵੇਂ ਮਿਊਨਿਸਪਲ ਕਮੇਟੀ ਜਾਂ ਪੰਚਾਇਤ ਦੀ, ਕਿਸੇ ਨੇ ਤੁਹਾਨੂੰ ਉੱਥੇ ਸ਼ਰਾਬ ਨਹੀਂ ਵੰਡਣੀ, ਕਿਸੇ ਨੇ ਤੁਹਾਨੂੰ ਉਹ ਨਹੀਂ ਕਰਨਾ। ਤੇ ਪਰ ਜਿਹੜੇ ਐਮਐਲਏ ਜਾਂ ਐਮਪੀ ਨੇ, ਉਹਨਾਂ ਨੇ ਕਦੇ ਇਹ ਨਹੀਂ ਡਿਊਟੀ ਮੰਨਣੀ ਵੀ ਤੁਸੀਂ ਮੇਰੀ ਬਦਲੀ ਕਰਾ ਦਿਓ, ਮੈਨੂੰ ਪੈਨਸ਼ਨ ਲਵਾ ਦਿਓ। ਤੁਸੀਂ ਉਹਨਾਂ ਨੂੰ ਆਨਲਾਈਨ ਐਪਲੀਕੇਸ਼ਨ ਦੇਣੀ ਹੈ ਜੇ ਤੁਹਾਡਾ ਕੋਈ ਸਹੀ ਮਸਲਾ ਅੜਿਆ ਹੋਇਆ ਹੈ।
ਜੀ।
ਆਨਲਾਈਨ ਉਹਨਾਂ ਨੇ ਜਵਾਬ ਦੇਣਾ ਵੀ ਉਹ ਤੇ ਕੀ ਐਕਸ਼ਨ ਹੋਇਆ ਤੁਹਾਡੀ ਅਰਜ਼ੀ ਤੇ।
ਜੀ ਵਾਹ।
ਤੁਹਾਨੂੰ ਉਹਨਾਂ ਦੇ ਖੁਰ ਵੱਢਣ ਦੀ ਲੋੜ ਨਹੀਂ। ਉਹਨਾਂ ਨੂੰ ਅਰਜ਼ੀਆਂ, ਸਾਡੇ ਤਾਂ ਅਰਜ਼ੀ ਦਿੰਦੇ ਆ ਅਸੀਂ, ਉਹਨੂੰ ਨੋਟ ਹੀ ਨਹੀਂ ਕਰਦਾ ਕੋਈ, ਉਹ ਤਾਂ ਉੱਥੇ ਹੀ ਰੁਲ ਜਾਂਦੀ ਹੈ, ਸਿੱਟ ਜਾਂਦੇ ਨੇ ਪੜ ਕੇ ਉਹ। ਉੱਥੇ ਅਰਜ਼ੀ ਦਾ ਨੰਬਰ ਬਾਕਾਇਦਾ ਉਹਨਾਂ ਦਾ ਦਫ਼ਤਰ ਨੇ ਉਹਨਾਂ ਦੇ ਬਣੇ।
ਜੀ।
ਹਰੇਕ ਐਮਐਲਏ, ਸਾਡੇ ਐਮਐਲਏ ਤਾਂ ਐਮਐਲਏ ਬਣ ਗਏ, ਪੈਨਸ਼ਨਾਂ ਲੈ ਲਈਆਂ ਤੇ ਐਲਾਨ ਕਰ ਗਏ, ਕੋਈ ਰਿਕਾਰਡ ਨਹੀਂ, ਕੁਛ ਨਹੀਂ।
ਜੀ ਜੀ ਬਿਲਕੁਲ।
ਇਹਨਾਂ ਨੇ ਕੋਈ ਤਿਆਰੀ ਕਰਕੇ ਵਿਧਾਨ ਸਭਾ 'ਚ ਨਹੀਂ ਬੋਲਣਾ, ਲੋਕ ਸਭਾ 'ਚ ਨਹੀਂ ਬੋਲਣਾ। ਉਹਨਾਂ ਨੂੰ ਉਹ ਕਹਿੰਦੇ ਤਨਖਾਹ ਅਸੀਂ ਇਸ ਚੀਜ਼ ਦੀ ਲੈਂਦੇ ਹਾਂ, ਮਿਹਨਤ ਕਰਕੇ ਉੱਥੇ ਸਵਾਲ ਜਵਾਬ ਕਰਦੇ ਨੇ ਉਹ, ਉੱਥੇ ਉਹਨਾਂ ਦਿਨ ਬੈਠਦੇ ਨੇ ਉੱਥੇ ਵਿਧਾਨ ਸਭਾ ਤੇ ਲੋਕ ਸਭਾ 'ਚ, ਡਿਊਟੀ ਨਿਭਾਉਂਦੇ ਨੇ।
ਬਿਲਕੁਲ।
ਤੇ ਇਹ ਸਿਸਟਮ ਦਾ ਫਰਕ ਹੈ। ਉੱਥੇ ਚੋਣ ਪ੍ਰਚਾਰ ਨਾਲ ਕੰਧਾਂ ਨੇ ਜਿਹੜੀਆਂ ਭਰੀਆਂ ਨਹੀਂ ਜਾਂਦੀਆਂ, ਉਹਨਾਂ ਨੂੰ ਆਪਦੀਆਂ ਤਖਤੀਆਂ ਨੇ ਜਿਹੜੀਆਂ ਵੋਟਾਂ ਪਾਉਣ ਵਾਲੀਆਂ ਚੁਰਾਹਿਆਂ ਤੇ, ਕ੍ਰੋਸਿੰਗਾਂ ਤੇ, ਉਹ ਉਸ ਤੇ ਲਾਉਂਦੇ ਨੇ ਲੱਕੜ ਦੇ ਉਸ ਤੇ ਬੋਰਡ ਤੇ। ਤੇ ਉਹ ਜਿਹੜਾ ਲਾਉਂਦਾ ਠੇਕਾ ਦਿੱਤਾ ਹੁੰਦਾ, ਉਹੀ ਜਦੋਂ 5 ਵੱਜ ਜਾਂਦੇ ਨੇ ਸ਼ਾਮ ਦੇ, 6 ਵਜੇ ਤੱਕ ਆਪਦੀਆਂ ਲਾ ਕੇ ਟਰੱਕ ਚਲੇ ਜਾਂਦੇ ਨੇ ਇਕੱਠੇ ਕਰਕੇ, ਜਿਵੇਂ ਚੋਣ ਹੋਈ ਨਹੀਂ ਹੁੰਦੀ, ਜਿਵੇਂ ਪਤਾ ਹੀ ਨਹੀਂ। ਸਾਡੇ ਤੁਹਾਨੂੰ ਪਤਾ ਹੀ ਹੈ, ਇੱਥੋਂ ਦੇ ਤੋਂ ਪੁੱਛਣ ਦੀ ਲੋੜ ਹੀ ਨਹੀਂ, ਦੱਸਣ ਦੀ ਲੋੜ ਹੀ ਨਹੀਂ। ਤੇ ਉੱਥੇ ਗਲਤੀਆਂ ਉੱਥੇ ਵੀ ਕਰਦੇ ਨੇ, ਠੱਗੀਆਂ ਉੱਥੇ ਹੀ ਮਾਰਦੇ ਨੇ। ਇੱਕ ਪਾਰਟੀ ਰਾਜ ਚਲਾ ਰਹੀ ਦੀ ਨੇ 90 ਲੱਖ ਦਾ ਚੈੱਕ ਆਪਦੇ ਉਸ ਚੋਂ ਖਾਤੇ ਚੋਂ, ਸਰਕਾਰੀ ਚੋਂ ਆਪਦੀ ਪਾਰਟੀ ਦੇ ਖਾਤੇ 'ਚ ਪਾਤਾ। 3 ਸਾਲਾਂ ਬਾਅਦ ਉਹ ਫੜਿਆ ਗਿਆ, ਉਹਦਾ 6 ਸਾਲ ਦੀ ਟਰਮ ਸੀ।
ਹਾਂਜੀ।
ਜਦੋਂ ਫੜਿਆ ਗਿਆ, ਉਹਨੇ ਉਦੋਂ ਹੀ ਮੰਨ ਲਿਆ ਚੁੱਪ ਕਰਕੇ, ਉਹ 90 ਲੱਖ ਦਾ 90 ਲੱਖ ਵਾਪਸ ਕੀਤਾ, ਜਮ੍ਹਾਂ ਕਰਾਇਆ ਸਰਕਾਰ ਨੂੰ ਤੇ ਉਹਦੇ ਤੋਂ ਅਸਤੀਫਾ ਦਿੱਤਾ ਐਮਪੀ ਤੋਂ।
ਇਹ ਉਹਨਾਂ ਦੀ ਸਵੱਛਤਾ ਹੈ। ਉੱਥੇ ਕੋਈ ਬੰਦਾ ਵਕਾਲਤ ਦਾ ਕੋਰਸ ਪਾਸ ਕਰੇ ਤੋਂ ਬਿਨਾਂ ਵੀ ਜੱਜ ਦਾ ਕੰਮ ਕਰ ਸਕਦਾ। ਜਿਊਰੀ ਵਿੱਚ ਤਿੰਨ ਮੈਂਬਰਾਂ ਦੀ ਜਿਊਰੀ ਬਣਾਉਂਦੇ ਨੇ ਉਹ। ਕੋਈ ਕਤਲ ਕੇਸ ਹੈ, ਕੋਈ ਕਿਸੇ ਦਾ ਤਲਾਕ ਦਾ ਕੇਸ ਹੈ, ਉਹ ਤਿੰਨ ਮੈਂਬਰਾਂ ਦੇ ਵਿੱਚ ਕੋਈ ਸਧਾਰਨ ਕੋਈ ਸਮਾਜਿਕ ਬੰਦਾ ਜਿਹਦਾ ਨਾਂ ਹੈ, ਜਿਹੜਾ ਕੋਈ ਪ੍ਰਧਾਨ ਰਿਹਾ, ਕੋਈ ਅਧਿਆਪਕ ਰਿਹਾ, ਕਿਸੇ ਕਿਸੇ ਵੀ ਕਿੱਤੇ 'ਚ ਰਿਹਾ, ਇਮਾਨਦਾਰ, ਉਹਨਾਂ ਕੋਲੇ ਡਾਟਾ ਹੁੰਦਾ ਹੈ ਤੇ ਉਹਨੂੰ ਉਹ ਤਿੰਨ ਮੈਂਬਰੀ ਕਮੇਟੀ ਸ਼ਾਮਲ ਕਰ ਦਿੰਦੇ ਨੇ। ਉਹ ਤਿੰਨਾਂ ਨੇ ਫੈਸਲਾ ਦੇਣਾ ਹੁੰਦਾ ਵੀ ਇਹਨੂੰ ਸਜ਼ਾ ਦੇਣੀ ਹੈ, ਛੱਡਣਾ, ਕਿੰਨੀ ਦੇਣੀ ਹੈ, ਇਸ ਤਰ੍ਹਾਂ। ਇਸ ਤਰ੍ਹਾਂ ਦੇ ਉੱਥੇ ਨਿਯਮ ਨੇ।
ਜੀ ਜੀ ਹਾਂਜੀ Tilak ਸਾਹਿਬ, ਆਪਾਂ ਜਿਵੇਂ ਕਹਿੰਦੇ ਘੜੀਆਂ ਦੀਆਂ ਸੂਈਆਂ ਆਪਣੀ ਚਾਲ ਚੱਲ ਰਹੀਆਂ ਨੇ, ਸਮਾਂ ਥੋੜਾ ਜਿਹਾ ਰਹਿ ਗਿਆ। ਇੱਕ ਆਖਰੀ ਸਵਾਲ ਆ, ਤੇ ਸਵਾਲ ਦੇ ਵਿੱਚ ਇਹ ਹੈ ਵੀ ਤੁਸੀਂ ਸਾਹਿਤ ਦੇ ਵਿੱਚ ਹੁਣ ਤੱਕ ਦੀਆਂ ਪ੍ਰਾਪਤੀਆਂ ਦੇ ਨਾਲ ਨਾਲ ਕੋਈ ਸੁਨੇਹਾ ਜਿਹੜਾ ਸਾਡੇ ਪਾਠਕਾਂ ਤੱਕ ਦੇਣਾ, ਉਹ ਦੱਸੋ।
ਪਾਠਕਾਂ ਨੂੰ ਇਹ ਕਹੂੰਗਾ ਵੀ ਠੀਕ ਹੈ, ਮੀਡੀਆ ਆ ਗਿਆ, ਇਹਦੇ ਨਾਲ ਤੁਸੀਂ ਪੜ੍ਹਨ ਤੋਂ ਖੁੰਝੋ ਨਾ।
ਜੀ।
ਕਿਤਾਬਾਂ ਦਾ ਜਿਹੜਾ ਹਾਰਡ ਹਿੱਸਾ ਹੈ, ਉਹਦੇ ਨਾਲ ਵੀ ਜੁੜੇ ਰਹੋ, ਲਗਾਤਾਰ ਜੁੜੇ ਰਹੋ।
ਬਿਲਕੁਲ ਜੀ।
ਉਹਦੇ ਚੋਂ ਤੁਹਾਨੂੰ ਸਾਂਭਣਯੋਗ ਜਿਹੜਾ ਹੈ ਸਮਾਨ ਮਿਲੂਗਾ, ਸਮੱਗਰੀ ਮਿਲੂਗੀ।
ਜੀ ਜੀ।
ਉਹ ਤੋਂ ਤੁਸੀਂ ਪੜ੍ਹ ਕੇ ਤੁਸੀਂ ਲਿਖਣ ਦੇ ਯੋਗ ਬਣੋਗੇ। ਵੱਧ ਤੋਂ ਵੱਧ ਪੜ੍ਹੋ। ਮੈਂ ਲੇਖਕਾਂ ਨੂੰ ਵੀ ਇਹੀ ਕਹਿਣਾ ਵੀ ਕਲਮ ਘਸਾਈ ਕਰਨ ਦੇ ਨਾਲ ਨਾਲ ਲੋਕਾਂ ਦੀ ਕਰੀ ਹੋਈ ਕਲਮ ਘਸਾਈ ਨੂੰ ਵੀ ਤੁਸੀਂ ਟਾਈਮ ਦਿਓ।
ਹਾਂਜੀ ਹਾਂ।
ਉਹਨੂੰ ਵੀ ਪੜ੍ਹੋ, ਉਹ ਤੋਂ ਸਿੱਖੋ, ਉਹ ਕੀ ਕਹਿੰਦਾ, ਗਲਤ ਕਹਿੰਦਾ ਛੱਡ ਦਿਓ, ਠੀਕ ਕਹਿੰਦਾ ਉਹਨੂੰ ਅਪਣਾਓ। ਜਿਹੜੀਆਂ ਤੁਹਾਡੀਆਂ ਕਸਰਾਂ ਨੇ, ਗਲਤੀਆਂ ਨੇ, ਉਹਨਾਂ ਨੂੰ ਖਿੜੇ ਮੱਥੇ ਮੰਨੋ, ਸਵੀਕਾਰ ਕਰੋ, ਅੱਗੋਂ ਲਈ ਵਧੀਆ ਲਿਖਣਾ ਸ਼ੁਰੂ ਕਰੋ।
ਜੀ
ਲਿਖੋ ਉਹ ਜਿਹੜਾ ਲੋਕਾਂ ਲਈ ਹੋਵੇ, ਜਿਹੜਾ ਲੋਕਾਂ ਦਾ ਭਲੇ ਲਈ ਹੋਵੇ, ਜਿਹੜਾ ਲੋਕਾਂ ਦੇ ਕੰਮ ਆਵੇ, ਉਹ ਉਹਨੂੰ ਦੇਖ ਕੇ ਸਬਕ ਸਿੱਖਣ, ਪ੍ਰੇਰਣਾ ਲੈਣ ਤੇ ਅੱਗੇ ਵਧਣ।
ਜੀ। ਠੀਕ ਹੈ। Tilak ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਇਹ ਮੇਰੀ ਤੁਹਾਡਾ ਵੀ ਬਹੁਤ ਧੰਨਵਾਦ ਜੀ, ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਵੀ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਦੋਸਤੋ, ਇਹ ਸਨ Tilak ਸਾਹਿਬ, Teja Singh Tilak, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਸਾਹਿਤਕ ਸਫ਼ਰ ਬਾਰੇ, ਦੇਸ਼ਾਂ ਵਿਦੇਸ਼ਾਂ ਦੀ ਰਾਜਨੀਤੀ ਬਾਰੇ, ਉੱਥੋਂ ਦੀ ਜ਼ਿੰਦਗੀ ਬਾਰੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਆਓ ਇਹਨਾਂ ਦਾ ਧੰਨਵਾਦ ਕਰੀਏ, ਲਈਏ ਇਜਾਜ਼ਤ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।